ਹੁਣ ਵੀ ਵੋਟਾਂ ਮੰਗਣ ਦੇ ਲਈ ਤੁਹਾਡਾ ਉਮੀਦਵਾਰ ਉਹਨਾਂ ਦੇ ਵਿੱਚ ਜਾ ਕੇ ਬੈਠੇਗਾ? ਜੇ ਨਹੀਂ ਬੈਠੇਗਾ ਤਾਂ ਕਿਉਂ? ਤੁਹਾਡਾ ਇੱਕ ਨੁਮਾਇੰਦਾ, ਤੁਹਾਡਾ ਇੱਕ ਵਰਕਰ ਹਾਲੇ ਤੱਕ ਉਹਨਾਂ ਕੋਲੇ ਗਿਆ ਨਹੀਂ। ਇਦੂੰ ਸ਼ਰਮ ਦੀ ਤੇ ਇਦੂੰ ਲਾਹਨਤ ਦੀ ਗੱਲ ਦੱਸ ਯਾਰ ਹੋਰ ਕੀ ਹੋਊ? ਤੁਹਾਡੀ ਰਾਜਧਾਨੀ ਦੇ ਵਿੱਚ ਬੇਰੁਜ਼ਗਾਰ ਟੈਂਕੀਆਂ ਤੇ ਬੈਠੇ ਆ, ਤੁਹਾਡੀ ਰਾਜਧਾਨੀ ਦੇ ਵਿੱਚ ਬੇਰੁਜ਼ਗਾਰ ਟਾਵਰਾਂ ਤੇ ਬੈਠੇ ਆ, ਤੁਹਾਡੀ ਰਾਜਧਾਨੀ ਦੇ ਵਿੱਚ ਅੱਜ ਵੀ ਧਰਨੇ ਮੁਜ਼ਾਹਰੇ ਲੱਗਦੇ ਆ। ਕੀ ਗੱਲ, ਕਿੱਧਰ ਗਏ ਉਹ ਬੋਲ? ਜਦੋਂ ਸੱਤਾ ਦੇ ਵਿੱਚ ਆਉਣੇ ਹੋ, ਕੀ ਗੱਲ ਭਾਈ, ਨਿਗਾਹ ਬਦਲਦੀ ਆ ਕਿ ਚਸ਼ਮਾ ਹੀ ਐਸਾ ਲਾ ਲੈਂਦੇ ਹੋ ਕਿ ਤੁਹਾਨੂੰ ਉਹ ਜਵਾਨੀ ਬੇਰੁਜ਼ਗਾਰ ਜਿਹੜੀ ਫਿਰਦੀ ਆ ਉਹ ਦੀਂਹਦੀ ਨਹੀਂ? ਕੀ ਗੱਲ, ਜਦੋਂ ਸੱਤਾ ਚ ਆਉਣੇ ਹੋ ਸਾਰੀਆਂ ਗੱਲਾਂ ਭੁੱਲ ਜਾਂਦੇ ਹੋ? ਟੀਚਰਾਂ ਵੀ ਤੇਰੇ ਮੇਰੇ ਵਰਗੇ ਪਾਸੇ ਵਾਲੇ ਬੈਠੇ ਹੋਏ ਕਰਦੇ ਆ, ਕਿਉਂ ਵੀ ਮਾਸਟਰਾ ਇੱਥੇ ਫਿਰਦਾ ਦਿਹਾੜੀਆਂ ਕਰਦਾ, ਤਾਂ ਉਹ ਦੁੱਖ ਉਹਨਾਂ ਨੂੰ ਪਤਾ ਹੁੰਦਾ। ਉਹ ਦੁੱਖ ਕੁਰਸੀ ਤੇ ਬੈਠਿਆਂ ਨੂੰ, ਏਸੀ ਕਮਰਿਆਂ ਦੇ ਵਿੱਚ ਬੈਠੇ ਇਹਨਾਂ ਲੀਡਰਾਂ ਨੂੰ, ਵੱਡਿਆਂ ਨੂੰ, ਉਹਨਾਂ ਨੂੰ ਉਹ ਦੁੱਖ ਨਹੀਂ ਪਤਾ ਲੱਗਦਾ। ਟੈਂਕੀ ਤੇ ਬੈਠੀ ਇੱਕ ਭੈਣ ਸਿੱਪੀ ਸ਼ਰਮਾ ਮਾਨਸਾ, ਉਹਨੂੰ ਕੀ ਕਹਿ ਕੇ ਲਾਇਆ ਸੀ? ਤੂੰ ਮੇਰੀ ਭੈਣ ਆ ਨਾ, ਤਾਂ ਥੱਲੇ ਆ ਜਾ, ਸਾਡੀ ਸਰਕਾਰ ਆਉਣ ਦੇ, ਪਹਿਲ ਦੇ ਆਧਾਰ ਤੇ ਤੁਹਾਡਾ ਕੰਮ ਕਰਾਂਗੇ। ਕੀ ਹੋਇਆ ਜੀ? ਤੁਹਾਡੀ ਸਰਕਾਰ ਆਈ ਨੂੰ 2 ਸਾਲ ਹੋ ਗਏ, ਹੋਰ ਬੇਰੁਜ਼ਗਾਰ ਨੂੰ ਤਾਂ ਛੱਡੋ, ਤੁਹਾਡੀ ਆਪਦੀ ਭੈਣ ਵੀ ਅੱਜ ਬੇਰੁਜ਼ਗਾਰ ਫਿਰਦੀ ਆ। ਇੱਕ ਗੱਲ ਦੱਸਿਓ, ਜੇ ਕਾਨੂੰਨੀ ਅੜਚਨਾਂ ਪਰੇ ਕਰਕੇ ਨਿਯੁਕਤੀ ਪੱਤਰ ਦਿੰਦੇ ਹੋ ਤਾਂ 168 ਡੀਪੀ ਜਿਹੜੇ ਧੂਰੀ ਦੀ ਟੈਂਕੀ ਤੇ ਬੈਠੇ ਆ, 42 ਲੱਖ ਰੁਪਇਆ ਉਹਨਾਂ ਦਾ ਹੱਲ।